ਅੱਜ ਕੱਲ੍ਹ ਤਾਂ ਬਾਹਲਾ ਹੀ ਕਸੂਤਾ ਟ੍ਰੈਂਡ ਚੱਲਿਆ ਆ, ਘਰ ਵਾਲਾ ਤੇ ਘਰ ਵਾਲੀ ਦੇ ਵਿੱਚ, ਠੀਕ ਆ, ਲੜਾਈ ਹੁੰਦੀ ਆ, ਦੋਨਾਂ ਚੋਂ ਇੱਕ ਜਾਣੇ ਨੇ ਬਾਹਰ ਜਾ ਕੇ ਕਿਸੇ ਹੋਰ ਨਾਲ ਰਿਸ਼ਤੇ ਬਣਾ ਲੈਣੇ ਆ ਜਾਂ ਸੋਸ਼ਲ ਮੀਡੀਆ ਤੇ ਬਹਿ ਕੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਨੀ ਆ। ਕੀ ਤੁਸੀਂ ਲਾਵਾਂ ਦੀ ਰਸਮ ਪੂਰੀ ਕੀਤੀ, ਇੰਨੀ ਪਵਿੱਤਰ ਰਸਮ ਆ, ਰਾਈਟ? ਤੇ ਫਿਰ ਤੁਸੀਂ ਉਹਨਾਂ ਹੀ ਲਾਵਾਂ ਨੂੰ ਭੁੱਲ ਕੇ ਕਿਸੇ ਹੋਰ ਨਾਲ ਰਿਸ਼ਤਾ ਬਣਾਉਣ ਲੱਗ ਜਾਂਦੇ, ਕਿਉਂਕਿ ਤੁਹਾਡਾ ਝਗੜਾ ਹੋਇਆ ਵੀ ਜਵਾਕ ਕਿਉਂ ਨੀ ਚੱਕਣਾ ਸਕੂਲੋਂ। ਇਹ ਕੀ ਗੱਲ ਹੋਈ? ਮੈਨੂੰ ਅੱਜ ਤੱਕ ਨਹੀਂ ਸਮਝ ਆਈ ਵੀ ਜਿਹੜੇ ਲੋਕੀ ਧੋਖਾ ਦਿੰਦੇ ਆ, ਤੁਹਾਨੂੰ ਮਿਲਦਾ ਕੀ ਆ? ਆਪਦਾ ਘਰ ਬਰਬਾਦ ਕਰਦੇ ਨਾਲੇ ਹੋਰ ਕਿਸੇ ਦਾ ਕਰਦੇ ਹੋ। ਸ਼ਰਮ ਤਾਂ ਤੁਹਾਨੂੰ ਆਉਂਦੀ ਨਹੀਂ ਜਿਹੜੀ ਤੁਸੀਂ ਇਹੋ ਜਿਹੀ ਹਰਕਤ ਕਰਦੇ ਹੋ। ਮਿਲਦਾ ਕੀ ਆ ਤੁਹਾਨੂੰ? ਕੀ ਦੱਸ, 2 ਸਕਿੰਟ ਵਾਸਤੇ ਜਿਹੜਾ, like, no one knows this person, ਨਾ ਹੀ ਤੁਸੀਂ ਇਹਨਾਂ ਨੂੰ ਇੰਨੀ ਚੰਗੀ ਤਰ੍ਹਾਂ ਜਾਣਦੇ ਹੋ, ਤੁਹਾਡੇ 2 ਸਕਿੰਟ ਵਾਸਤੇ ਦੁੱਖ ਤੁਹਾਡੇ ਨਾਲ ਸਾਂਝੇ ਕਰਨਗੇ ਤੇ ਬਸ ਤੁਹਾਡਾ ਰਿਸ਼ਤਾ ਬਣ ਗਿਆ। ਹੁਣ ਤੁਸੀਂ ਤਾਂ ਡੇਟ ਕਰਨ ਲੱਗ ਗਏ, ਤੇ ਜਿਹੜੇ ਤੁਹਾਡਾ ਘਰੇ ਘਰ ਵਾਲੀ ਜਾਂ ਘਰ ਵਾਲਾ ਆ, ਉਹਨਾਂ ਦਾ ਕੀ ਬਣੂ? ਠੀਕ ਆ, ਤੇ ਫਿਰ ਮੈਂ ਇਹੋ ਜਿਹੇ ਵੀ ਕੇਸ ਦੇਖੇ ਆ ਜਿੱਥੇ ਡਿਵੋਰਸ ਹੋ ਜਾਂਦਾ ਤੇ ਫਿਰ ਜਵਾਕਾਂ ਦੀ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ ਹੈ, ਕਿਉਂਕਿ ਹੁਣ ਜਿੱਥੇ ਜਵਾਕ ਨੇ ਆਪਦੇ ਮਾਂ ਪਿਓ ਇੱਕ ਘਰ 'ਚ ਦੇਖਣੇ ਸੀਗੇ, ਹੁਣ ਉਹਨੂੰ ਦੋ ਡਿਫਰੈਂਟ ਥਾਵਾਂ ਤੇ ਵੀਕਐਂਡ ਟੂ ਵੀਕਐਂਡ ਜਾਣਾ ਪੈਣਾ ਹੈ ਤੇ ਉਹਨੂੰ ਬੱਚੇ ਨੂੰ ਚੂਜ਼ ਕਰਨਾ ਪੈਣਾ ਵੀ ਮੈਂ ਕਿਹੜੇ ਹੌਲੀਡੇ ਕਿੱਥੇ ਕੱਟਣੇ ਆ। ਜੇ ਆਪਦੀ ਤੁਹਾਡੀ ਕੋਈ ਪਰਵਾਹ ਨਹੀਂ ਹੁੰਦੀ, ਯਾਰ ਝਗੜੇ ਹੁੰਦੇ ਰਹਿੰਦੇ ਆ। ਇਹ ਤਾਂ ਮੈਂ ਵੀ ਕਹਿੰਨੀ ਝਗੜੇ ਹੁੰਦੇ ਰਹਿੰਦੇ ਤਾਂ ਮੰਮੀ ਡੈਡੀ ਨਾਲ, ਭੈਣ ਭਰਾ ਦੇ ਨਾਲ, ਹਨਾ, ਸਾਰਿਆਂ ਨਾਲ ਹੁੰਦੇ ਰਹਿੰਦੇ ਆ। ਪਰ ਇਹਦਾ ਕਦੇ ਵੀ ਇਹ ਆਨਸਰ ਨਹੀਂ ਹੁੰਦਾ ਕਿ ਤੁਸੀਂ ਬਾਹਰ ਜਾ ਕੇ ਕਿਸੇ ਹੋਰ ਦੇ ਨਾਲ ਰਿਸ਼ਤੇ ਬਣਾਓ। ਇਹਦੇ ਨਾਲ ਤੁਹਾਨੂੰ ਕੁਝ ਨਹੀਂ ਮਿਲਦਾ। ਜਿਹੜਾ ਤੁਹਾਡਾ ਫੱਟ ਖੁੱਲਾ, ਉਹ ਸਿਉਂਤਾ ਨਹੀਂ ਜਾਣਾ। ਆਰਾਮ ਨਾਲ ਤੁਸੀਂ ਅਡਲਟ ਹੋ ਸਾਰੇ, ਬਹਿ ਕੇ ਤੁਸੀਂ ਗੱਲ ਕਰੋ ਆਪਦੇ ਘਰ ਹਸਬੈਂਡ ਜਾਂ ਵਾਈਫ ਦੇ ਨਾਲ ਵੀ ਆਹ ਪ੍ਰੋਬਲਮ, ਆਪਾਂ ਸੋਲੂਸ਼ਨ ਕੀ ਬਣਾਈਏ। ਬਾਹਰ ਜਾ ਕੇ ਤੁਸੀਂ ਹਲਕੇ ਹੋਏ ਕੁੱਤੇ ਵਾਂਗੂ, ਤੁਹਾਨੂੰ ਕੁਝ ਨਹੀਂ ਮਿਲਣਾ। ਅੱਜ ਕੱਲ੍ਹ ਤਾਂ ਬਾਹਲਾ ਹੀ ਕਸੂਤਾ ਟ੍ਰੈਂਡ ਚੱਲਿਆ ਆ, ਘਰ ਵਾਲਾ ਤੇ ਘਰ ਵਾਲੀ ਦੇ ਵਿੱਚ, ਠੀਕ ਆ, ਲੜਾਈ ਹੁੰਦੀ ਆ, ਦੋਨਾਂ ਚੋਂ ਇੱਕ ਜਾਣੇ ਨੇ ਬਾਹਰ ਜਾ ਕੇ ਕਿਸੇ ਹੋਰ ਨਾਲ ਰਿਸ਼ਤੇ ਬਣਾ ਲੈਣੇ ਆ ਜਾਂ ਸੋਸ਼ਲ ਮੀਡੀਆ ਤੇ ਬਹਿ ਕੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਨੀ ਆ। ਕੀ ਤੁਸੀਂ ਲਾਵਾਂ ਦੀ ਰਸਮ ਪੂਰੀ ਕੀਤੀ, ਇੰਨੀ ਪਵਿੱਤਰ ਰਸਮ ਆ, ਰਾਈਟ? ਤੇ ਫਿਰ ਤੁਸੀਂ ਉਹਨਾਂ ਹੀ ਲਾਵਾਂ ਨੂੰ ਭੁੱਲ ਕੇ ਕਿਸੇ ਹੋਰ ਨਾਲ ਰਿਸ਼ਤਾ ਬਣਾਉਣ ਲੱਗ ਜਾਂਦੇ, ਕਿਉਂਕਿ ਤੁਹਾਡਾ ਝਗੜਾ ਹੋਇਆ ਵੀ ਜਵਾਕ ਕਿਉਂ ਨੀ ਚੱਕਣਾ ਸਕੂਲੋਂ। ਇਹ ਕੀ ਗੱਲ ਹੋਈ? ਮੈਨੂੰ ਅੱਜ ਤੱਕ ਨਹੀਂ ਸਮਝ ਆਈ ਵੀ ਜਿਹੜੇ ਲੋਕੀ ਧੋਖਾ ਦਿੰਦੇ ਆ, ਤੁਹਾਨੂੰ ਮਿਲਦਾ ਕੀ ਆ? ਆਪਦਾ ਘਰ ਬਰਬਾਦ ਕਰਦੇ ਨਾਲੇ ਹੋਰ ਕਿਸੇ ਦਾ ਕਰਦੇ ਹੋ। ਸ਼ਰਮ ਤਾਂ ਤੁਹਾਨੂੰ ਆਉਂਦੀ ਨਹੀਂ ਜਿਹੜੀ ਤੁਸੀਂ ਇਹੋ ਜਿਹੀ ਹਰਕਤ ਕਰਦੇ ਹੋ। ਮਿਲਦਾ ਕੀ ਆ ਤੁਹਾਨੂੰ? ਕੀ ਦੱਸ, 2 ਸਕਿੰਟ ਵਾਸਤੇ ਜਿਹੜਾ, like, no one knows this person, ਨਾ ਹੀ ਤੁਸੀਂ ਇਹਨਾਂ ਨੂੰ ਇੰਨੀ ਚੰਗੀ ਤਰ੍ਹਾਂ ਜਾਣਦੇ ਹੋ, ਤੁਹਾਡੇ 2 ਸਕਿੰਟ ਵਾਸਤੇ ਦੁੱਖ ਤੁਹਾਡੇ ਨਾਲ ਸਾਂਝੇ ਕਰਨਗੇ ਤੇ ਬਸ ਤੁਹਾਡਾ ਰਿਸ਼ਤਾ ਬਣ ਗਿਆ। ਹੁਣ ਤੁਸੀਂ ਤਾਂ ਡੇਟ ਕਰਨ ਲੱਗ ਗਏ, ਤੇ ਜਿਹੜੇ ਤੁਹਾਡਾ ਘਰੇ ਘਰ ਵਾਲੀ ਜਾਂ ਘਰ ਵਾਲਾ ਆ, ਉਹਨਾਂ ਦਾ ਕੀ ਬਣੂ? ਠੀਕ ਆ, ਤੇ ਫਿਰ ਮੈਂ ਇਹੋ ਜਿਹੇ ਵੀ ਕੇਸ ਦੇਖੇ ਆ ਜਿੱਥੇ ਡਿਵੋਰਸ ਹੋ ਜਾਂਦਾ ਤੇ ਫਿਰ ਜਵਾਕਾਂ ਦੀ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ ਹੈ, ਕਿਉਂਕਿ ਹੁਣ ਜਿੱਥੇ ਜਵਾਕ ਨੇ ਆਪਦੇ ਮਾਂ ਪਿਓ ਇੱਕ ਘਰ 'ਚ ਦੇਖਣੇ ਸੀਗੇ, ਹੁਣ ਉਹਨੂੰ ਦੋ ਡਿਫਰੈਂਟ ਥਾਵਾਂ ਤੇ ਵੀਕਐਂਡ ਟੂ ਵੀਕਐਂਡ ਜਾਣਾ ਪੈਣਾ ਹੈ ਤੇ ਉਹਨੂੰ ਬੱਚੇ ਨੂੰ ਚੂਜ਼ ਕਰਨਾ ਪੈਣਾ ਵੀ ਮੈਂ ਕਿਹੜੇ ਹੌਲੀਡੇ ਕਿੱਥੇ ਕੱਟਣੇ ਆ।
ਜੇ ਆਪਦੀ ਤੁਹਾਡੀ ਕੋਈ ਪਰਵਾਹ ਨਹੀਂ ਹੁੰਦੀ, ਯਾਰ ਝਗੜੇ ਹੁੰਦੇ ਰਹਿੰਦੇ ਆ। ਇਹ ਤਾਂ ਮੈਂ ਵੀ ਕਹਿੰਨੀ ਝਗੜੇ ਹੁੰਦੇ ਰਹਿੰਦੇ ਤਾਂ ਮੰਮੀ ਡੈਡੀ ਨਾਲ, ਭੈਣ ਭਰਾ ਦੇ ਨਾਲ, ਹਨਾ, ਸਾਰਿਆਂ ਨਾਲ ਹੁੰਦੇ ਰਹਿੰਦੇ ਆ। ਪਰ ਇਹਦਾ ਕਦੇ ਵੀ ਇਹ ਆਨਸਰ ਨਹੀਂ ਹੁੰਦਾ ਕਿ ਤੁਸੀਂ ਬਾਹਰ ਜਾ ਕੇ ਕਿਸੇ ਹੋਰ ਦੇ ਨਾਲ ਰਿਸ਼ਤੇ ਬਣਾਓ। ਇਹਦੇ ਨਾਲ ਤੁਹਾਨੂੰ ਕੁਛ ਨਹੀਂ ਮਿਲਦਾ। ਜਿਹੜਾ ਤੁਹਾਡਾ ਫੱਟ ਖੁੱਲ੍ਹਾ, ਉਹ ਸਿਉਂਤਾ ਨਹੀਂ ਜਾਣਾ। ਆਰਾਮ ਨਾਲ ਤੁਸੀਂ ਅਡਲਟ ਹੋ ਸਾਰੇ, ਬਹਿ ਕੇ ਤੁਸੀਂ ਗੱਲ ਕਰੋ ਆਪਦੇ ਘਰ ਹਸਬੈਂਡ ਜਾਂ ਵਾਈਫ ਦੇ ਨਾਲ ਵੀ ਆਹ ਪ੍ਰੋਬਲਮ, ਆਪਾਂ ਸੋਲੂਸ਼ਨ ਕੀ ਬਣਾਈਏ। ਬਾਹਰ ਜਾ ਕੇ ਤੁਸੀਂ ਹਲਕੇ ਹੋਏ ਕੁੱਤੇ ਵਾਂਗੂ, ਤੁਹਾਨੂੰ ਕੁਛ ਨਹੀਂ ਮਿਲਣਾ। ਅੱਜ ਕੱਲ੍ਹ ਤਾਂ ਬਾਹਲਾ ਇੱਕ ਕਸੂਤਾ ਟ੍ਰੈਂਡ ਚੱਲਿਆ ਆ, ਘਰ ਵਾਲਾ ਤੇ ਘਰ ਵਾਲੀ ਦੇ ਵਿੱਚ, ਠੀਕ ਆ, ਲੜਾਈ ਹੁੰਦੀ ਆ, ਦੋਨਾਂ ਚੋਂ ਇੱਕ ਜਾਣੇ ਨੇ ਬਾਹਰ ਜਾ ਕੇ ਕਿਸੇ ਹੋਰ ਨਾਲ ਰਿਸ਼ਤੇ ਬਣਾ ਲੈਣੇ ਆ ਜਾਂ ਸੋਸ਼ਲ ਮੀਡੀਆ ਤੇ ਬਹਿ ਕੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਨੀ ਆ। ਕੀ ਤੁਸੀਂ ਲਾਵਾਂ ਦੀ ਰਸਮ ਪੂਰੀ ਕੀਤੀ, ਇੰਨੀ ਪਵਿੱਤਰ ਰਸਮ ਆ, ਰਾਈਟ? ਤੇ ਫਿਰ ਤੁਸੀਂ ਉਹਨਾਂ ਹੀ ਲਾਵਾਂ ਨੂੰ ਭੁੱਲ ਕੇ ਕਿਸੇ ਹੋਰ ਨਾਲ ਰਿਸ਼ਤਾ ਬਣਾਉਣ ਲੱਗ ਜਾਂਦੇ, ਕਿਉਂਕਿ ਤੁਹਾਡਾ ਝਗੜਾ ਹੋਇਆ ਵੀ ਜਵਾਕ ਕਿਉਂ ਨੀ ਚੱਕਣਾ ਸਕੂਲੋਂ। ਇਹ ਕੀ ਗੱਲ ਹੋਈ? ਮੈਨੂੰ ਅੱਜ ਤੱਕ ਨਹੀਂ ਸਮਝ ਆਈ ਵੀ ਜਿਹੜੇ ਲੋਕੀ ਧੋਖਾ ਦਿੰਦੇ ਆ, ਤੁਹਾਨੂੰ ਮਿਲਦਾ ਕੀ ਆ? ਆਪਦਾ ਘਰ ਬਰਬਾਦ ਕਰਦੇ, ਨਾਲੇ ਹੋਰ ਕਿਸੇ ਦਾ ਕਰਦੇ ਹੋ। ਸ਼ਰਮ ਤਾਂ ਤੁਹਾਨੂੰ ਆਉਂਦੀ ਨਹੀਂ ਜਿਹੜੀ ਤੁਸੀਂ ਇਹੋ ਜਿਹੀ ਹਰਕਤ ਕਰਦੇ ਹੋ। ਮਿਲਦਾ ਕੀ ਆ ਤੁਹਾਨੂੰ? ਕੀ ਦੱਸ, 2 ਸਕਿੰਟ ਵਾਸਤੇ ਜਿਹੜਾ, like no one knows this person, ਨਾ ਹੀ ਤੁਸੀਂ ਇਹਨਾਂ ਨੂੰ ਇੰਨੀ ਚੰਗੀ ਤਰ੍ਹਾਂ ਜਾਣਦੇ ਹੋ, ਤੁਹਾਡੇ 2 ਸਕਿੰਟ ਵਾਸਤੇ ਦੁੱਖ ਤੁਹਾਡੇ ਨਾਲ ਸਾਂਝੇ ਕਰਨਗੇ ਤੇ ਬਸ ਤੁਹਾਡਾ ਰਿਸ਼ਤਾ ਬਣ ਗਿਆ। ਹੁਣ ਤੁਸੀਂ ਤਾਂ ਡੇਟ ਕਰਨ ਲੱਗ ਗਏ, ਤੇ ਜਿਹੜੇ ਤੁਹਾਡਾ ਘਰੇ ਘਰ ਵਾਲੀ ਜਾਂ ਘਰ ਵਾਲਾ ਆ, ਉਹਨਾਂ ਦਾ ਕੀ ਬਣੂ? ਠੀਕ ਆ, ਤੇ ਫਿਰ ਮੈਂ ਇਹੋ ਜਿਹੇ ਵੀ ਕੇਸ ਦੇਖੇ ਆ ਜਿੱਥੇ ਡਿਵੋਰਸ ਹੋ ਜਾਂਦਾ ਤੇ ਫਿਰ ਜਵਾਕਾਂ ਦੀ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ ਹੈ, ਕਿਉਂਕਿ ਹੁਣ ਜਿੱਥੇ ਜਵਾਕ ਨੇ ਆਪਦੇ ਮਾਂ ਪਿਓ ਇੱਕ ਘਰ 'ਚ ਦੇਖਣੇ ਸੀਗੇ, ਹੁਣ ਉਹਨੂੰ ਦੋ ਡਿਫਰੈਂਟ ਥਾਵਾਂ ਤੇ ਵੀਕਐਂਡ ਟੂ ਵੀਕਐਂਡ ਜਾਣਾ ਪੈਣਾ ਹੈ ਤੇ ਉਹਨੂੰ ਬੱਚੇ ਨੂੰ ਚੂਜ਼ ਕਰਨਾ ਪੈਣਾ ਵੀ ਮੈਂ ਕਿਹੜੇ ਹੌਲੀਡੇ ਕਿੱਥੇ ਕੱਟਣੇ ਆ। ਜੇ ਆਪਦੀ ਤੁਹਾਡੀ ਕੋਈ ਪਰਵਾਹ ਨਹੀਂ ਹੁੰਦੀ, ਯਾਰ ਝਗੜੇ ਹੁੰਦੇ ਰਹਿੰਦੇ ਆ। ਇਹ ਤਾਂ ਮੈਂ ਵੀ ਕਹਿੰਨੀ ਝਗੜੇ ਹੁੰਦੇ ਰਹਿੰਦੇ ਤਾਂ ਮੰਮੀ ਡੈਡੀ ਨਾਲ, ਭੈਣ ਭਰਾ ਦੇ ਨਾਲ, ਹਨਾ, ਸਾਰਿਆਂ ਨਾਲ ਹੁੰਦੇ ਰਹਿੰਦੇ ਆ। ਪਰ ਇਹਦਾ ਕਦੇ ਵੀ ਇਹ ਆਨਸਰ ਨਹੀਂ ਹੁੰਦਾ ਕਿ ਤੁਸੀਂ ਬਾਹਰ ਜਾ ਕੇ ਕਿਸੇ ਹੋਰ ਦੇ ਨਾਲ ਰਿਸ਼ਤੇ ਬਣਾਓ। ਇਹਦੇ ਨਾਲ ਤੁਹਾਨੂੰ ਕੁਛ ਨਹੀਂ ਮਿਲਦਾ। ਜਿਹੜਾ ਤੁਹਾਡਾ ਫੱਟ ਖੁੱਲ੍ਹਾ, ਉਹ ਸਿਉਂਤਾ ਨਹੀਂ ਜਾਣਾ। ਆਰਾਮ ਨਾਲ ਤੁਸੀਂ ਅਡਲਟ ਹੋ ਸਾਰੇ, ਬਹਿ ਕੇ ਤੁਸੀਂ ਗੱਲ ਕਰੋ ਆਪਦੇ ਘਰ ਹਸਬੈਂਡ ਜਾਂ ਵਾਈਫ ਦੇ ਨਾਲ ਵੀ ਆਹ ਪ੍ਰੋਬਲਮ, ਆਪਾਂ ਸੋਲੂਸ਼ਨ ਕੀ ਬਣਾਈਏ। ਬਾਹਰ ਜਾ ਕੇ ਤੁਸੀਂ ਹਲਕੇ ਹੋਏ ਕੁੱਤੇ ਵਾਂਗੂ, ਤੁਹਾਨੂੰ ਕੁਛ ਨਹੀਂ ਮਿਲਣਾ।
Subscribe to One India channel and never miss an update.